ਤੁਸੀਂ ਅਕਸਰ ਹੀ ਕਲਾਸਰੂਮ 'ਚ ਬੱਚਿਆਂ ਨੂੰ ਇੱਕ ਦੂਜੇ ਦੇ ਨਾਲ ਲੜਦਿਆਂ, ਧੱਕਾ ਮੁੱਕੀ ਹੁੰਦਿਆਂ ਵੇਖਿਆ ਹੋਵੇਗਾ, ਪਰ ਕਦੇ ਕਲਾਸਰੂਮ 'ਚ ਅਧਿਆਪਕਾਂ ਨੂੰ ਗੁੱਥਮ ਗੁੱਥੀ ਹੁੰਦੇ ਵੇਖਿਆ ਹੈ? ਜੇ ਨਹੀਂ ਤਾਂ ਇਹ ਤਸਵੀਰਾਂ ਧਿਆਨ ਨਾਲ ਵੇਖੋ। ਤਸਵੀਰਾਂ ਡੇਰਾ ਬੱਸੀ ਦੇ ਪਿੰਡ ਸੁੰਡਰਾ ਦੇ ਸਰਕਾਰੀ ਸਕੂਲ ਦੀਆਂ ਨੇ, ਜਿੱਥੇ ਆਪਸੀ ਬਹਿਸ ਤੋਂ ਬਾਅਦ ਮੈਡਮ ਸਕੂਲ ਦੀ ਹੈੱਡ ਅਧਿਆਪਕ ਦੇ ਨਾਲ ਧੱਕਾ ਮੁੱਕੀ ਹੋ ਗਈ। ਇੱਕ ਮੈਡਮ ਤਾਂ ਦੋ ਮੈਡਮਾਂ ਨੂੰ ਧੱਕਾ ਮਾਰ ਕਲਾਸਰੂਮ 'ਚੋਂ ਚਲਦੀ ਬਣੀ। ਇੱਕ ਵਾਰ ਫਿਰ ਵੇਖੋ ਮੈਡਮਾਂ ਦੀ ਰੈਸਲਿੰਗ ਦੀ ਇਹ ਵੀਡਿਓ। ਹੈੱਡ ਅਧਿਆਪਕ ਮੁਤਾਬਿਕ ਉਹਨਾਂ ਦੇ ਸਕੂਲ 'ਚ ਕੋਈ ਕਲਰਕ ਨਹੀਂ ਹੈ, ਜਿਸ ਕਾਰਨ ਉਹਨਾਂ ਨੂੰ ਸਕੂਲ ਦੇ ਹੋਰ ਕੰਮ ਵੀ ਕਰਨੇ ਪੈਂਦੇ ਨੇ। ਪਰ ਜਦੋਂ ਦੂਜੇ ਅਧਿਆਪਕਾਂ ਨੂੰ ਐਡਜਸਟਮੈਂਟ ਕਰਨ ਦੇ ਲਈ ਬੋਲਿਆ ਜਾਂਦਾ ਹੈ ਤਾਂ ਉਹ ਜਵਾਬ ਦੇ ਦਿੰਦੇ ਨੇ, ਜਿਸ ਕਾਰਨ ਇਹ ਵਿਵਾਦ ਹੋ ਗਿਆ।
ਜੇ ਮੈਂ ਇਹਨਾਂ ਨੂੰ ਕਦੀ ਕਿਹਾ, ਤੁਸੀਂ ਜਾਣਾ ਡਿਊਟੀ, ਮੇਰੇ ਕੋਲ ਨਹੀਂ ਇਹ ਕੰਮ ਹੁੰਦਾ, ਮੈਂ ਨਹੀਂ ਜੀ ਜਾਣਾ, ਮੈਂ ਸਾਫ਼ ਇਨਕਾਰ ਹੈ। ਜੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਉਹ ਸੁਰਿੰਦਰ ਸਰ ਚਲੇ ਗਏ ਨੇ, ਸਾਇੰਸ ਤੁਸੀਂ ਸੀਨੀਅਰ ਹੈਗੇ ਹੋ, ਸਾਇੰਸ ਲੈਬ ਦੇ ਇੰਚਾਰਜ ਤੁਸੀਂ ਬਣ ਜਾਓ। ਨਾ, ਮੈਂ ਤਾਂ ਨਹੀਂ ਬਣਨਾ ਸਾਇੰਸ ਦਾ ਇੰਚਾਰਜ, ਮੈਂ ਨਹੀਂ ਕਰ ਸਕਦੀ ਕੰਮ। ਮਤਲਬ ਹਰੇਕ ਕੰਮ ਪਹਿਲਾਂ ਮੇਰੀ ਗੱਲ ਸੁਣੋ।
ਇੱਕ ਮਿੰਟ, ਇੱਕ ਮਿੰਟ ਮੈਡਮ।
ਸਾਰਾ ਸਟਾਫ ਮੇਰਾ ਖੜਾ, ਇਹਨਾਂ ਨੂੰ ਪੁੱਛੋ ਕਿੰਨੀਆਂ ਔਨ ਡਿਊਟੀ ਤੁਸੀਂ ਗਏ ਹੋ। ਮੇਰੇ ਕੋਲ ਫੋਟੋ ਸਟੇਟ ਕਾਪੀਆਂ, ਮੇਰੇ ਕੋਲ ਫੋਟੋ ਸਟੇਟ ਕਾਪੀਆਂ ਹੈਗੀਆਂ ਇਹਨਾਂ ਦੀਆਂ, ਜਿਹੜੀਆਂ ਐਡਜਸਟਮੈਂਟ ਹੁੰਦੀਆਂ, ਰੋਜ਼ ਛੁੱਟੀ ਤੇ ਜਾਂਦੇ Teachers, ਉਹ ਮੇਰੇ ਕੋਲ ਰਿਕਾਰਡ ਪਿਆ। ਜੇ ਜਾਣ ਇਹਨਾਂ ਦੀ ਐਡਜਸਟਮੈਂਟ ਨਾ ਹੋਵੇ।
ਉਧਰ ਮੌਕੇ ਤੇ ਪਹੁੰਚੇ ਡਿਪਟੀ ਡੀਓ ਅਧਿਆਪਕ ਨੇ ਸਾਰੇ ਮਾਮਲੇ ਦੀ ਰਿਪੋਰਟ ਅੱਗੇ ਵਿਭਾਗ 'ਚ ਭੇਜਣ ਦੀ ਗੱਲ ਕਹੀ ਹੈ।
ਸਾਨੂੰ ਰਿਪੋਰਟ ਮਿਲੀ ਹੈ ਪਿੰਡ ਵਾਸੀਆਂ ਤੋਂ, ਸਾਡੇ ਟੀਚਰਾਂ ਤੋਂ, ਸਾਡੇ ਮੈਡਮ ਤੋਂ। ਅਸੀਂ ਸਾਰਿਆਂ ਦੀ ਜਿਹੜੀ ਹੈ ਸੁਣਵਾਈ ਕਰ ਲਈ ਹੈ ਤੇ ਅਸੀਂ ਆਪਣਾ ਰਿਪੋਰਟ ਤਿਆਰ ਕਰਕੇ ਆਪਣੇ ਉੱਚ ਅਧਿਕਾਰੀਆਂ ਨੂੰ ਭੇਜ ਦੇਵਾਂਗੇ ਤੇ ਜੋ ਵੀ ਉਹ ਕਾਰਵਾਈ ਕਰਨਗੇ, ਉਹ ਸਭ ਠੀਕ ਹੋਏਗਾ।
ਜਦੋਂ ਜਮਾਤ 'ਚ ਅਧਿਆਪਕ ਆਪਸ 'ਚ ਗੁੱਥਮ ਗੁੱਥੀ ਹੋ ਰਹੇ ਸਨ ਤਾਂ ਬਾਹਰ ਖੜੇ ਵਿਦਿਆਰਥੀ ਲੜਾਈ ਦਾ ਲਾਈਵ ਟੈਲੀਕਾਸਟ ਵੇਖ ਰਹੇ ਸਨ। ਡੇਰਾ ਬੱਸੀ ਤੋਂ ਗੁਰਮਿੰਦਰ ਸਿੰਘ, Jagbani ਟੀਵੀ।